ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ ਰੋਡੇ ਪਿੰਡ ਦੇ ਵਿੱਚੋਂ ਦੋਸਤੋ, ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਤੇ ਜੇਕਰ ਨੇੜਲੇ ਪਿੰਡਾਂ ਦੀ ਗੱਲ ਕਰੀਏ ਤਾਂ ਦੋਸਤੋ ਨੱਥੂ ਵਾਲਾ, ਲੰਗਿਆਣਾ ਤੇ ਇਧਰਲੇ ਪਾਸੇ ਦੋਸਤੋ ਲੰਡੇ, ਇਸ ਪਿੰਡ ਦੇ ਗੁਆਂਢੀ ਪਿੰਡ ਹੈ। ਬਾਈ ਸਤਨਾਮ ਦੇ ਘਰੋਂ ਦੋਸਤੋ ਤੁਹਾਨੂੰ ਵੀਡੀਓ ਦਿਖਾ ਰਿਹਾ। ਇਸ ਘਰ ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਚੰਗੀਆਂ ਝੋਟੀਆਂ ਦਿਖਾਈਆਂ, ਦੋ ਦੋ ਤਿੰਨ ਤਿੰਨ ਝੋਟੀਆਂ ਜਿਹੜੀਆਂ ਦੋਸਤੋ ਬਾਈ ਕੋਲੇ ਆਉਂਦੀਆਂ, ਤੇ ਅੱਜ ਵੀ ਤੁਹਾਨੂੰ ਦੋਸਤੋ ਦੋ ਨਗੀਨੇ ਦਿਖਾਉਣੇ ਆ ਟੌਪ ਦੇ। ਇੱਕ ਜਿਹੜੀ ਦੋਸਤੋ ਇਧਰਲੇ ਪਾਸੇ ਕੱਟੀ ਖੜੀ ਹੈ ਜੀ, ਬਹੁਤ ਸੋਹਣੀ, ਬਹੁਤ ਚੰਗੀ ਸੰਭੀ ਹੈ ਦੋਸਤੋ, ਤੇ ਬਾਕੀ ਰਿਕਾਰਡ ਵੀ ਬਾਈ ਦੱਸਦਾ ਪਿਆ ਵੀ ਚੰਗਾ। ਠੀਕ ਹੈ ਜੀ, ਬਾਈ ਦੇ ਪਿੰਡੋਂ ਹੀ ਖਰੀਦੀ ਹੈ ਬਾਈ ਨੇ। ਠੀਕ ਹੈ ਜੀ, ਮਾਂ ਵਗੈਰਾ ਜੇ ਕੋਈ ਵੀਰ ਚਾਹੁੰਦਾ ਵੀ ਵੇਖਣੀ ਹੈ ਤਾਂ ਬਾਈ ਦਿਖਾ ਵੀ ਦਊਗਾ। ਠੀਕ ਹੈ ਜੀ, ਤੇ ਇੱਕ ਜਿਹੜੀ ਦੋਸਤੋ ਇੱਧਰ ਝੋਟੀ ਖੜੀ ਹੈ ਜੀ, ਇਹ ਦੋਸਤੋ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ, ਬਾਈ ਨਾਲ ਗੱਲਬਾਤ ਹੋਈ ਹੈ। ਠੀਕ ਹੈ ਜੀ, ਤੇ ਬਾਈ ਕਹਿੰਦਾ ਵੀ ਸਾਈ ਸੂਈ ਉਹਨਾਂ ਦੀ ਆਈ ਵੀ ਹੈ ਤੇ ਕੋਈ ਕੱਲ ਦੀ ਕਰਾਰੀ ਸੀ, ਉਹਨਾਂ ਤੋਂ ਪੈਸੇ ਪੂਸੇ ਨਹੀਂ ਬਣੇ, ਤਾਂ ਕਰਕੇ ਬਾਈ ਨੇ ਜਵਾਬ ਦਿੱਤਾ ਤੇ ਉਹਨਾਂ ਦੀ ਸਾਈ ਵਾਪਸ ਕੀਤੀ ਹੈ। ਠੀਕ ਹੈ, ਤੇ ਬਾਕੀ ਜਿਹੜੀ ਦੋਸਤੋ ਇਹ ਬਾਈ ਨਾਲ ਤੁਹਾਡੀ ਗੱਲਬਾਤ ਤੁਹਾਡੀ ਸਾਰੀ ਕਰਾ ਦੂੰਗਾ। ਠੀਕ ਹੈ ਜੀ, ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਜੀ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹਨਾਂ ਦੀ ਜਿਹੜੀ ਦੋਸਤੋ ਝੋਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਹੈ, ਉਹ ਆਜੋ ਬਾਈ ਨਾਲ ਹੀ ਕਰੀਏ ਸਾਰੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸਿਓ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਤੇ ਮਗਰ ਜਿਹੜੀਆਂ ਝੋਟੀਆਂ ਆਪਾਂ ਪਾਈ ਸੀ ਵੀਡੀਓ ਵਹਿ ਗਈਆਂ?
ਹਾਂਜੀ, ਦੋ ਵਹਿ ਗਈਆਂ ਤੇ ਇੱਕ ਦੀ ਇਹਦੀ ਸਾਈ ਆਈ ਵੀ ਸੀਗੀ ਤੇ ਉਹਨਾਂ ਤੋਂ ਪੈਸੇ ਪੂਸੇ ਨਹੀਂ ਬਣੇ ਬਾਈ, ਤੇ 2000 ਰੁਪਿਆ ਸਾਈ ਆਈ ਸੀ, ਕੱਲ ਦਾ ਕਰਾਰ ਸੀ ਉਹਨਾਂ ਦਾ।
ਠੀਕ ਹੈ। ਹਾਂਜੀ। ਅੱਛਾ। ਅੱਛਾ। ਅੱਛਾ।
ਹਾਂ, ਤੇ ਆਪਾਂ ਸਾਈ ਉਹਨਾਂ ਦੀ ਵਾਪਸ ਕਰਤੀ।
ਠੀਕ ਹੈ, ਬਹੁਤ ਚੰਗੀ ਗੱਲ ਕੀਤੀ।
ਵੀ ਕਹਿੰਦੇ ਸੀ ਉਹਨਾਂ ਨੇ ਸੱਚ ਦੱਸਤਾ ਵੀ ਸਾਥੋਂ ਪੈਸੇ ਨਹੀਂ ਬਣੇ ਬਾਈ, ਤੂੰ ਵੇਚ ਲਾ।
ਅੱਛਾ।
ਫੋਨ ਇਹਦੇ ਬਹੁਤ ਆਏ ਝੋਟੀ ਦੇ।
ਅੱਛਾ।
ਹਾਂਜੀ, ਤੇ ਦੂਜੀਆਂ ਦੋਨੇ ਸੋਹਣੀਆਂ ਸੇਲ ਹੋ ਗਈਆਂ।
ਠੀਕ ਠੀਕ ਹੈ।
ਹਾਂ
ਦੋਸਤੋ ਇਹਦੀ ਤੋਰ ਫੇਰ ਕੇ ਮੈਂ ਤੁਹਾਨੂੰ ਸਾਰੀ ਫੇਰ ਦਿਖਾ ਦੂੰਗਾ। ਠੀਕ ਹੈ ਜੀ, ਜਿਹਨੇ ਨਹੀਂ ਦੇਖੀ ਹੋਣੀ ਉਹ ਦੇਖ ਲੈਣਗੇ। ਇਧਰਲੀ ਕੱਟੀ ਤੋਂ ਆ ਜਾ ਬਾਈ, ਸ਼ੁਰੂ ਕਰਦੇ ਪਹਿਲੇ ਨੰਬਰ ਵਾਲੀ ਤੋਂ।
ਹਾਂਜੀ,
ਕਿੰਨੇ ਟਾਈਮ ਦੀ ਹੋਊਗੀ ਬਾਈ ਜੀ?
ਇਹ 1.5 ਸਾਲ ਦੀ ਆ ਬਾਈ।
ਅੱਛਾ, 1.5 ਸਾਲ ਦੀ ਹੈ।
ਹਾਂਜੀ,
ਠੀਕ ਹੈ, ਤੇ ਪਤਾ ਆਪਾਂ ਨੂੰ ਕਿਹੜੇ ਸੀਮਨ ਦੀ ਜਾਂ ਮਾਂ?
ਇਹ ਪਿੰਡ ਦਾ ਹੀ ਆ, ਸਾਹਣ ਸੀਗਾ ਜੀ ਆਪਣੇ, ਉਹਦੀ ਕੋਈ ਆ ਜੀ।
ਅੱਛਾ। ਅੱਛਾ।
ਤੇ 14 ਲੀਟਰ ਇਹਦੀ ਮਾਂ ਦਾ ਰਿਕਾਰਡ ਹੈ ਦੁੱਧ ਦਾ, ਤੇ ਆਪਾਂ ਸਬੂਤ ਵੀ ਦੇਵਾਂਗੇ, ਜੇ ਕੋਈ ਬਾਈ ਮੱਝ ਦੇਖਣਾ ਚਾਹੁੰਦਾ ਤੇ ਆਪਾਂ ਮੱਝ ਵੀ ਦਿਖਾਵਾਂਗੇ।
ਅੱਛਾ। ਅੱਛਾ। ਹੂੰ ਹੂੰ। ਠੀਕ ਹੈ, ਪਿੰਡੋਂ ਹੀ ਖਰੀਦੀ?
ਪਿੰਡੋਂ ਹੀ ਲਈ ਆ ਇਹ।
ਠੀਕ ਹੈ।
ਹਾਂ, 1.5 ਸਾਲ ਉਮਰ ਹੈ ਇਹਦੀ।
ਠੀਕ ਹੈ, ਝੋਟੇ ਤਾਂ ਆਪਣੇ ਪਿੰਡ 'ਚ ਬਹੁਤ ਚੰਗੇ ਚੰਗੇ ਹੈਗੇ ਹਨ।
ਹਾਂ, ਬਹੁਤ ਸੋਹਣਾ ਝੋਟਾ ਵੀ ਆ ਤੇ ਸੰਭੀ ਪਲੀ ਵੀ ਬਹੁਤ ਹੈ, ਕੱਦ ਕਾਠ ਬਹੁਤ ਹੈ ਇਹਦਾ।
ਠੀਕ ਹੈ, ਬਾਕੀ ਤੁਹਾਨੂੰ ਪਤਾ ਹੀ ਹੈ, ਬਹੁਤ ਚੰਗੀ ਸਮਝ। ਠੀਕ ਹੈ, ਬਾਕੀ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ।
ਹਾਂਜੀ,
ਅੱਖਾਂ ਦੇ ਵਿੱਚ ਥੋੜੇ ਥੋੜੇ ਜਵਾਬ ਹੈ, ਬਿਲਕੁਲ ਥੋੜੇ ਥੋੜੇ ਤਾਰਾਂ ਜੀਆਂ ਜਿਵੇਂ। ਠੀਕ ਹੈ, ਸਿੰਗ ਬਹੁਤ ਸੋਹਣੀ ਹੈ ਜੀ ਤੇ 1.5 ਸਾਲ ਉਮਰ ਹੈ ਜੀ, ਬਹੁਤ ਸੋਹਣੀ ਸੰਭੀ ਹੈ। ਖੋਲੀਏ ਬਾਈ ਜੀ।
ਬਾਈ ਕਹਿੰਦਾ ਹਾਂ ਹਾਂ ਠੀਕ, ਅੱਛਾ।
ਇਹ ਥੋੜਾ ਨਾ ਓਪਰਾ ਜਿਹਾ ਕਰਦੀ ਐ ਤੇ ਲਿਆਰਾ ਤਾਂ ਨਹੀਂ ਪਾਇਆ। ਹਾਂ,
ਸੋ ਦੋਸਤੋ ਥੋੜੀ ਜਿਹੀ ਡਰਦੀ ਦੱਸਦਾ ਬਾਈ, ਠੀਕ ਹੈ ਜੀ। ਬਾਕੀ ਦੋਸਤੋ ਢਾਂਚਾ ਚੈੱਕ ਕਰੋ ਜੀ, ਠੀਕ ਹੈ ਜੀ। ਬਹੁਤ ਚੰਗੀ, ਬਹੁਤ ਚੰਗੀ ਸੰਵੀ ਹੈ, ਰਾਜੀ ਬਹੁਤ ਹੈ ਜੀ।
ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਬਾਕੀ ਦੋਸਤੋ ਇਸ ਪਿੰਡ ਦੇ ਵਿੱਚ ਝੋਟੇ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਚੰਗੇ ਆ, ਮੇਲਿਆਂ ਤੇ ਜਾਂਦੇ ਆ, ਠੀਕ ਹੈ ਜੀ।
ਹਾਂ
ਤੇ ਵੈਸੇ ਵੱਡਾ ਨਾਂ ਹੈ ਇਸ ਪਿੰਡ ਦਾ ਬਰੀਡ ਦੇ ਵਿੱਚ। 1.5 ਸਾਲ ਦੋਸਤੋ ਉਮਰ ਹੈ ਜੀ। ਬਾਕੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ, ਨੱਕ ਤੇ ਵੀ ਥੋੜੀ ਜਿਹੀ ਨਿਸ਼ਾਨੀ ਹੈਗੀ ਹੈ, ਠੀਕ ਹੈ ਜੀ। ਅੱਖਾਂ ਦੇ ਵਿੱਚ ਥੋੜੇ ਥੋੜੇ ਜਵਾਬ ਹੈ। ਸਿੰਗ ਬਹੁਤ ਸੋਹਣਾ, ਬਿਲਕੁਲ ਪਤਲਾ ਬਰੀਕ ਸਿੰਗ ਹੈ ਜੀ, ਠੀਕ ਹੈ ਜੀ। ਬਾਕੀ ਢਾਂਚਾ ਦੋਸਤੋ ਸਾਰਾ ਹੀ ਚੰਗਾ। ਬਾਈ ਦੱਸਦਾ ਵੀ ਆ ਵੀ ਮਾਂ ਦਾ ਦੁੱਧ ਜਿਹੜਾ ਦੋਸਤੋ 14 ਲੀਟਰ ਹੈ। ਜੇ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰ ਸਕਦਾ ਤਾਂ ਦੋਸਤੋ ਬਾਈ ਕਰਾ ਵੀ ਦਊਗਾ, ਠੀਕ ਹੈ। ਬਾਈ ਇਹਦੇ ਮਾੜੇ ਜਿਹੇ ਥਣ ਦੇਖ ਲਈਏ ਆਪਾਂ, ਰੋਕੀਏ ਇਹਨੂੰ ਮਾੜੀ ਜਿਹੀ।
ਚਲ ਇਧਰ
ਦੋਸਤੋ ਥਣ ਤੁਹਾਨੂੰ ਦਿਖਾ ਦਿੰਦਾ ਜੀ, ਥਣ ਠੀਕ ਹੈ, ਬਹੁਤ ਸੋਹਣਾ ਥਣ ਲੱਗਾ ਜੀ।
ਥਣ ਓਕੇ ਆ।
ਦੇਖੋ ਚਾਰੇ ਥਣ ਨਿਖੜਵੇ ਆ ਜੀ। ਬਾਕੀ ਥਣ ਦਾ ਸਾਈਜ਼ ਵੀ ਬਿਲਕੁਲ ਬਰਾਬਰ ਦਾ ਹੈ, ਠੀਕ ਹੈ। ਤੇ ਬਾਈ ਜੀ ਕੀ ਰੇਟ ਕਰੋਗੇ ਜੀ ਨੋਰਮ?
36,000 ਰੁਪਇਆ ਰੇਟ ਹੈ ਜੀ।
ਅੱਛਾ 36,000, ਠੀਕ ਹੈ।
ਹਾਂਜੀ
ਵਾਧਾ ਘਾਟਾ ਹੋ ਜੂ ਮੌਕੇ ਤੇ?
ਹਾਂ, ਕੋਈ ਨਹੀਂ ਕਰਾਂਗੇ, ਛੋੜ ਹੀ ਕਰਨੀ ਇਹਦੇ ਵਿੱਚ।
ਅੱਛਾ ਠੀਕ ਹੈ ਦੋਸਤੋ, 36,000 ਰੁਪਿਆ ਰੇਟ।
ਹਾਂ,
ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਬਾਕੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਸਕਦੇ ਹੋ, ਠੀਕ ਹੈ ਜੀ। ਤੇ ਰੇਟ ਚੋਂ ਵਾਧਾ ਘਾਟਾ ਕਰ ਲਿਓ ਜੀ, ਠੀਕ ਹੈ। ਤੇ ਦੂਜੇ ਨੰਬਰ ਵਾਲੀ ਕੱਟੀ ਦੋਸਤੋ ਬਾਈ ਦੱਸਦਾ ਪਿਆ ਵੀ ਰੇਟ ਕਿੰਨਾ ਕੀਤਾ ਸੀ ਬਾਈ ਇਹਦਾ ਪਿਛਲੇ?
ਇਹਦਾ 38,000 ਰੇਟ ਕੀਤਾ ਸੀਗਾ।
ਅੱਛਾ ਠੀਕ ਹੈ।
ਹਾਂਜੀ, ਤੇ ਉਹਨਾਂ ਤੋਂ ਪੈਸੇ ਕੋਈ ਮਜਬੂਰੀ ਬਣ ਜਾਂਦੀ ਬੰਦੇ ਦੀ, ਪੈਸੇ ਨਹੀਂ ਬਣੇ ਤੇ 2000 ਰੁਪਇਆ ਸਾਈ ਆਈ ਸੀਗੀ।
ਨਹੀਂ ਨਹੀਂ, 100 ਮਜਬੂਰੀਆਂ ਬਣ, ਨਹੀਂ ਨਹੀਂ ਸਹੀ ਗੱਲ। ਅੱਛਾ ਅੱਛਾ ਅੱਛਾ
ਵਿਖੀਆਂ ਤਿੰਨੇ ਹੀ ਇਕੱਠੀਆਂ ਸੀਗੀਆਂ, ਉਦੋਂ ਹੀ ਸੇਲ ਹੋਈਆਂ ਤਿੰਨੇ ਹੀ। ਤੇ ਫਿਰ ਆਪਾਂ ਸਾਈ ਮੋੜਤੀ, ਆਖਿਆ ਕੋਈ ਚੱਕਰ ਨਹੀਂ ਬਾਈ, ਨਹੀਂ ਬਣੇ ਤਾਂ ਕਿੱਡੀ ਕੁ ਗੱਲ ਆ।
ਠੀਕ ਹੈ, ਆਪਣੀ ਤਾਂ ਹੋ ਹੀ ਜਾਣੀ ਹੈ ਸੇਲ, ਹਨਾ।
ਹਾਂ ਹਾਂ, ਆਪਣੀ ਸੇਲ ਹੋ ਜਾਣੀ ਆ। 2 ਸਾਲ ਉਮਰ ਹੈ ਇਹਦੀ।
ਅੱਛਾ ਠੀਕ ਹੈ,
ਹਾਂਜੀ, ਤੇ ਇਹਦੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਸਹੀ ਆ।
ਠੀਕ ਹੈ, ਖੋਲੀਏ ਇਹਦਾ ਵੀ ਮਾੜਾ ਜਿਹਾ ਦੋਸਤੋ, ਤੁਹਾਨੂੰ ਦਿਖਾ ਦਿੰਦਾ ਤੋਰ ਫੇਰ ਕੇ ਇਹ, ਠੀਕ ਹੈ ਜੀ। ਬਾਕੀ ਗੱਲ ਤੁਹਾਨੂੰ ਬਾਕੀ ਸਾਰੀ ਦੱਸਤੀ ਹੈ ਬਾਈ ਨੇ, ਠੀਕ ਹੈ ਜੀ। ਨਿਸ਼ਾਨੀਆਂ ਦੋਸਤੋ ਸਾਰੀਆਂ ਬੱਗੀ ਮੁੱਛ ਦੇ ਵਿੱਚ ਹੈ ਜੀ। ਸਿੰਗਾਂ ਦੀ ਸ਼ੇਪ ਦੋਸਤੋ ਕੁੰਡਿਆਂ ਦੇ ਵਿੱਚ ਹੀ ਹੈ, ਠੀਕ ਹੈ।
ਆਜਾ
ਬਾਕੀ ਮਾਰਕਿੰਗ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਕਈ ਵੀਰ ਮੰਨਦੇ ਆ ਵੀ ਧੁੰਨੀ ਸ਼ੂ ਵਾਲੀ ਨਿਸ਼ਾਨੀ ਹੈ, ਉਹ ਵੀ ਇਸ ਕੱਟੀ ਦੇ ਵਿੱਚ ਹੈ ਜੀ। ਬਾਕੀ 2 ਸਾਲ ਉਮਰ ਹੈ ਜੀ, ਕੱਦ ਕਾਠ ਠੀਕ ਹੈ। ਤੇ ਬਾਕੀ ਹੋਰ 3-4 ਮਹੀਨੇ ਦੋਸਤੋ ਸੇਵਾ ਹੋ ਗਈ ਤਾਂ ਦੋਸਤੋ ਇਹ ਝੋਟੀ ਗੱਭਣ ਹੋ ਜਾਣੀ ਹੈ ਜੀ। 38,000 ਰੁਪਈਆ ਦੋਸਤੋ ਬਾਈ ਨੇ ਰੇਟ ਕੀਤਾ ਸੀਗਾ, ਠੀਕ ਹੈ ਜੀ। ਤੇ ਜਿਹਨੂੰ ਪਸੰਦ ਆਵੇ ਤੇ ਬਾਕੀ ਮਾਣ ਤਾਣ ਬਾਈ ਖੁੱਲਾ ਡੁੱਲਾ ਕਰਨਾ ਆਪਣਾ, ਠੀਕ ਹੈ।
ਥਣ ਵੀ ਦਿਖਾ ਦੇ ਭਲਾ, ਕੋਈ ਚੱਕਰ ਨਹੀਂ ਇਹਦੇ।
ਥਣ ਵੈਸੇ ਤੁਹਾਨੂੰ ਪਹਿਲਾਂ ਦਿਖਾਤੇ ਸੀ, ਇੱਕ ਵਾਰੀ ਫੇਰ ਦੋਸਤੋ ਦਿਖਾ।
ਸੂਹ ਤੇ ਨਿਸ਼ਾਨ ਵੀ ਹੈਗੀ ਆ ਬਾਈ।
ਅੱਛਾ ਠੀਕ ਹੈ ਦੋਸਤੋ, ਥਣ ਚੈੱਕ ਕਰੋ ਜੀ, ਠੀਕ ਹੈ।
ਹਾਂ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਵਾ।
ਮਾੜੇ ਜਿਹੇ ਪੈਰ ਇਹਨੂੰ ਕਰੀ, ਇਹ ਦੇਖੋ ਦੋਸਤੋ, ਚਾਰੇ ਥਣ ਨਿਖੜਵਾ। ਠੀਕ ਹੈ ਜੀ। ਰੇਟ ਦੋਸਤੋ ਬਾਈ ਨੇ 38,000 ਰੁਪਇਆ ਕੀਤਾ ਸੀਗਾ। ਠੀਕ ਹੈ, ਤੇ ਐਤਕੀ ਫਿਰ ਕਿੰਨੇ ਦੀ ਦਵੋਗੇ ਹੁਣ?
ਕੋਈ ਨਹੀਂ, ਕਰ ਦਾਂਗੇ ਮਾਨ ਤਾਨ।
ਅੱਛਾ, ਮਾਨ ਤਾਨ ਹੋ ਜਾਊਗਾ, ਖੁੱਲਾ ਡੁੱਲਾ ਹੋ ਜਾਊਗਾ।
ਹਾਂ, ਮਾਨ ਤਾਨ। ਹਾਂ, ਖੁੱਲਾ ਡੁੱਲਾ ਕਰ ਦਾਂਗੇ, ਕੋਈ ਨਾ।
ਠੀਕ ਹੈ ਦੋਸਤੋ, ਮਾਨ ਤਾਨ ਹੋ ਜਾਊਗਾ ਜੀ ਖੁੱਲਾ ਡੁੱਲਾ, ਜਿਹਨੂੰ ਪਸੰਦ ਆਵੇ।
ਹਾਂਜੀ,
ਨੰਬਰ ਸਕਰੀਨ ਤੇ ਹੀ ਚੱਲਦਾ ਰਹਿਣਾ, ਦੋਵਾਂ ਝੋਟੀਆਂ ਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਸਕਦੇ ਹੋ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।